ਉੱਨੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਆਪਣੀ ਰੈਲੀ ਕਰਨ ਵਾਸਤੇ ਮਜੀਠੇ ਚ ਆ ਰਹੇ ਨੇ। ਮਜੀਠੇ ਦੀ ਦਾਣਾ ਮੰਡੀ 'ਚ ਉਹ ਆਪਣੀ ਰੈਲੀ ਕਰਨਗੇ। ਤੋਂ ਰੈਲੀ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਕਿਸੇ ਵੇਲੇ ਮੁੱਛ ਦਾ ਵਾਲ ਤੇ ਸੱਜਾ ਲੈਫਟੀਨੈਂਟ ਹੁੰਦਾ ਸੀਗਾ ਤਲਬੀਰ ਸਿੰਘ, ਉਹ ਕਰਵਾ ਰਿਹਾ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ। ਪਹਿਲਾਂ ਉਹਨੂੰ ਹਲਕਾ ਇੰਚਾਰਜ ਲਾਇਆ ਸੀ ਅੰਮ੍ਰਿਤਸਰ ਦੱਖਣੀ ਦਾ, ਲੇਕਿਨ ਉਹ ਆਖਿਆ ਜੀ ਮਜੀਠਾ ਖਾਲੀ ਆ ਤੇ ਮਜੀਠੇ ਲਾ ਦਿਓ ਉਹਨੂੰ ਤੁਸੀਂ। ਹਾਲੀ ਕਿ ਮਜੀਠੇ ਜਿਹੜੇ ਕਾਂਗਰਸ ਛੱਡ ਕੇ ਆਏ ਨੇ ਦੋ ਭਰਾ ਸੁਖਵਿੰਦਰ ਸਿੰਘ ਲਾਲੀ ਤੇ ਜੱਗਾ, ਉਹ ਵੀ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਕਹਾਉਂਦੇ ਹੋ, ਲੇਕਿਨ ਉਹਨਾਂ ਦੀ ਕਿਸੇ ਬਾਤ ਤੇ ਪੁੱਛੀ ਤੇ ਉੱਥੇ ਤਲਬੀਰ ਸਿੰਘ ਗਿੱਲ ਨੂੰ ਲਾ ਦਿੱਤਾ ਗਿਆ। ਤਲਬੀਰ ਗਿੱਲ ਦੀ ਜਿਹੜੀ ਰੈਲੀ ਹੈ, ਫੈਸਲਾ
ਹੁਣ ਇੱਥੇ ਮੈਨੂੰ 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 ਮਾਫ ਕਰੋ, ਮੈਂ ਥੋੜਾ ਤੁਹਾਨੂੰ ਦਰੁਸਤ ਕਰਦਾ, ਇਹ ਅਠਾਰਾਂ ਤਰੀਕ ਦੀ ਰੈਲੀ ਹੈ ਜੀ, ਐਤਵਾਰ ਦਾਣਾ ਮੰਡੀ ਮਜੀਠਾ, ਕੱਲ ਦੀ ਕੱਲ ਦੀ ਰੈਲੀ ਅਠਾਰਾਂ
ਚਲੋ ਅਠਾਰਾਂ ਲਾ ਲਓ, ਮੈਨੂੰ ਉੱਨੀ ਸੌ ਅਠਾਰਾਂ ਦੀ ਗੱਲ, ਅਠਾਰਾਂ ਤੇ ਕੰਮ, ਅਠਾਰਾਂ ਤੇ ਕੱਲ੍ਹ ਹੀ ਹੈ ਫਿਰ।
ਅਠਾਰਾਂ ਦੀ। ਹਾਂਜੀ।
ਹੁਣ ਇਹ ਜਿਹੜੇ ਨੇ, ਇਹਨਾਂ ਨੇ ਜਿਹੜੀ ਕਿਸਾਨ ਸੰਘਰਸ਼ ਕਮੇਟੀ ਵਾਲੇ ਆ, ਜਿਹਨੂੰ ਕਿਸਾਨ ਮਜ਼ਦੂਰ ਮੋਰਚਾ ਵੀ ਕਹਿੰਦੇ ਨੇ, ਇਹਨਾਂ ਨੇ ਇੱਕ ਆਪਣੀ ਮੀਟਿੰਗ ਚੁਗਾਵਾਂ 'ਚ ਕੀਤੀ ਅੱਜ। ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਘੇਰ ਕੇ ਸਵਾਲ ਪੁੱਛਾਂਗੇ ਆਪਣੇ ਕਿਸਾਨਾਂ ਦੇ ਬਾਰੇ 'ਚ, ਬੀਜ ਬਿੱਲ ਬਾਰੇ ਪੁੱਛਾਂਗੇ ਅਸੀਂ, ਬਿਜਲੀ ਬਾਰੇ ਪੁੱਛਾਂਗੇ ਅਸੀਂ ਇਹਨਾਂ ਨੂੰ, ਫਿਰ ਇਹਨਾਂ ਨੂੰ ਅਸੀਂ ਜਿਹੜਾ ਵਾ ਉਹ ਜਿਹੜੀ ਕਿਸਾਨਾਂ ਦੀਆਂ ਮੰਗਾਂ ਬਾਰੇ ਪੁੱਛਾਂਗੇ ਸਵਾਲ। ਕਿਉਂ ਤੁਹਾਨੂੰ ਪਤਾ ਹੋਵੇਗਾ ਇਹ ਦੋ ਮੀਟਿੰਗਾਂ ਪਹਿਲਾਂ ਅਟੈਂਡ ਕਰਨ ਗਿਆ ਸੀ ਸਰਕਾਰੀ, ਅਗਲੇ ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ, ਨਾ ਉੱਥੇ ਮੰਤਰੀ ਆਇਆ ਨਾ ਮੁੱਖ ਮੰਤਰੀ ਆਇਆ। ਮੁੱਖ ਮੰਤਰੀ ਤੇ ਪਹਿਲਾਂ ਵੀ ਇੱਕ ਵਾਰੀ ਭਜਾ ਚੁੱਕੇ ਨੇ, ਜਾਓ ਭੱਜੋ, ਤੁਹਾਡੀ ਕੋਈ ਮੰਗ ਨਹੀਂ ਮੰਨੀ, ਜੋ ਕਰਨਾ ਕਰ ਲਓ ਤੁਸੀਂ। ਮੁੱਖ ਮੰਤਰੀ ਸਿੱਧੇ ਹੋ ਗਏ ਸੀ ਇਹਨਾਂ ਨੂੰ, ਜਿਹੜੀਆਂ ਪਿਛਲੀਆਂ ਮੰਗਾਂ ਸੀ ਤੁਹਾਡੀਆਂ ਮੰਨੀਆਂ ਉਹ ਵੀ ਰੱਦ। ਹੁਣ ਇਹ ਉੱਥੇ ਘਿਰਾਓ ਕਰਕੇ ਤੇ ਉਹਨਾਂ ਦਾ ਸਵਾਲ ਜਵਾਬ ਕਰਨਗੇ ਤੇ ਉਹਨਾਂ ਆਟੋਮੈਟਿਕਲੀ ਕੁਝ ਲੀਡਰ ਜਿਹੜੇ ਹਲਕੇ ਦੇ ਸੀ ਉਹ ਗ੍ਰਿਫਤਾਰ ਕਰਨੇ ਸ਼ੁਰੂ ਕਰ ਦਿੱਤੇ। ਹੋ ਸਕਦਾ ਕੱਲ੍ਹ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਜਾਏ। ਨਾ ਕਿਸੇ ਘਿਰਾਓ ਕਰਨ ਦੇਣਾ ਵਾ, ਨਾ ਘਿਰਾਓ ਹੋਣਾ। ਇਹਨਾਂ ਬਿਜਲੀ ਬੋਰਡ ਦੇ ਸਾਹਮਣੇ ਆਪਣੇ ਬੰਦਿਆਂ ਨੂੰ ਕਿਹਾ ਵੀ ਤੁਸੀਂ ਉੱਥੇ ਬਿਜਲੀ ਘਰ ਜਿਹੜਾ ਉੱਥੇ ਇਕੱਠੇ ਹੋ, ਨਾ ਕਿਸੇ ਇਕੱਠੇ ਹੋਣ ਦੇਣਾ ਉੱਥੇ। ਪਹਿਲੀ ਗੱਲ ਤੇ ਆਉਣ ਨਹੀਂ ਦੇਣਾ, ਜੇ ਆ ਗਏ ਤੇ ਉਹ ਗੱਡੀਆਂ 'ਚ ਬਹਾ ਕੇ ਥਾਣੇ ਲੈ ਜਾਣਗੇ ਤੇ ਮੁੱਖ ਮੰਤਰੀ ਚੱਲ ਜਾਣਗੇ, ਛੱਡ ਦੇਣਗੇ ਉਹਨਾਂ ਨੂੰ, ਕਰਨਾ ਉਹਨਾਂ ਨੇ ਕੀ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਸਿਫਤ ਸੀਗੀ, ਸੰਗਤ ਦਰਸ਼ਨ ਕਰਦੇ ਸੀ, ਕੋਈ ਵੀ ਮਿਲਣ ਆਉਂਦਾ ਸੀ, ਕਿਸਾਨ ਮਿਲਣ ਆਉਂਦੇ ਸੀ, ਮਜ਼ਦੂਰ ਮਿਲਣ ਆਉਂਦੇ ਸੀ, ਮੁਲਾਜ਼ਮ ਮਿਲਣ ਆਉਂਦੇ ਸੀ, ਪੱਤਰਕਾਰ ਮਿਲਣ, ਸਭ ਮਿਲਦੇ ਸੀ। ਕਹਿ ਦਿੰਦੇ ਸੀ ਠੀਕ ਹੈ ਜੀ, ਤੁਹਾਡੀ ਗੱਲ ਸੁਣ ਲਈ ਆ, ਇਹਦੇ ਤੇ ਅਸੀਂ ਗੌਰ ਫਰਮਾਵਾਂਗੇ, ਕੋਈ ਗੱਲ ਨਹੀਂ, ਤੁਸੀਂ ਸਾਡੇ ਆਪਣੇ ਬਗਾਨੇ ਥੋੜ੍ਹੀ ਹੈਗੇ। ਤੇ ਮੁੱਖ ਮੰਤਰੀ ਸਾਹਿਬ ਨੂੰ ਜਿੱਦ ਨਹੀਂ ਕਰਨੀ ਚਾਹੀਦੀ, ਉਹਨਾਂ ਦਾ ਮੰਗ ਪੱਤਰ ਲੈ ਲੈਣਾ ਚਾਹੀਦਾ, ਉੱਤੇ ਵਿਚਾਰ ਚਰਚਾ ਸਰਕਾਰ ਦਾ ਕੰਮ ਡਿਊਟੀ ਬਣਦੀ ਕਰਨਾ।
ਜਿਹੜੀ ਸਰਕਾਰ ਲੋਕਾਂ ਵਾਸਤੇ ਹੁੰਦੀ ਹੈ, ਨਾ ਕਿ ਸਰਕਾਰ ਜੋਕਾਂ ਵਾਸਤੇ ਹੁੰਦੀ ਜਿਹੜੀਆਂ ਪੰਜਾਬ ਨੂੰ ਲੱਗੀਆਂ ਨੇ ਇਸ ਵੇਲੇ। ਜਿਨ੍ਹਾਂ ਜੋਕਾਂ ਨੂੰ ਲੈ ਕੇ ਪੰਜਾਹ ਨੰਬਰ ਕੋਠੀ ਖਾਲੀ ਕਰਾਉਣ ਵਾਸਤੇ ਬੀਜੇਪੀ ਕੱਲ ਦਿੱਲੀ ਚੰਡੀਗੜ੍ਹ ਧਰਨਾ ਦਿੱਤਾ ਸੀ, ਜਿਹਦੇ ਚ ਕੁਝ ਆਗੂ ਫੜ ਕੇ ਥਾਣੇ ਲੱਗੇ, ਮੁੜ ਕੇ ਘੰਟੇ ਪਰ ਛੱਡ ਤੇ ਜਾਓ ਘਰ ਨੂੰ ਤੁਸੀਂ ਜੀ, ਤੁਹਾਡੀ ਤੁਹਾਡੀ ਹਾਜ਼ਰੀ ਲੱਗ ਗਈ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਸਰਕਾਰ ਲੋਕਾਂ ਦੀ ਹੁੰਦੀ, ਨਾ ਕਿ ਜੋਕਾਂ ਦੀ ਹੁੰਦੀ। ਜੋਕਾਂ ਤੋਂ ਖਹਿੜਾ ਛਡਾਓ ਤੇ ਲੋਕਾਂ ਦੀ ਗੱਲ ਸੁਣੋ। ਚਾਹੀਦਾ ਇਹੋ ਹੀ ਆ ਵੀ ਕੱਲ੍ਹ ਨੂੰ ਜੇ ਮੁੱਖ ਮੰਤਰੀ ਸਾਹਿਬ ਉੱਥੇ ਆਉਂਦੇ ਤੇ ਆ ਕੇ ਗੱਲ ਕਰਦੇ ਤੇ ਉਹ ਫਿਰ ਇਹਨਾਂ ਦੀ ਗੱਲ ਸੁਣਨ, ਕਿਸਾਨਾਂ ਦੇ ਡੈਪੂਟੇਸ਼ਨ ਮਿਲਣ। ਜੇ ਨਹੀਂ ਮਿਲਦੇ ਤੇ ਫਿਰ ਉਹ ਡਿਕਟੇਟਰਸ਼ਿਪ ਹੋ ਗਈ, ਫਿਰ ਤੇ ਹਿਟਲਰਸ਼ਾਹੀ ਹੋ ਗਈ, ਫਿਰ ਸਰਕਾਰ ਨੂੰ ਡੈਮੋਕ੍ਰੇਟ ਸਰਕਾਰ ਨਹੀਂ ਕਹਿ ਸਕਦੇ, ਫਿਰ ਅਸੀਂ ਕਹਾਂਗੇ ਵੀ ਇਹ ਕੇਜਰੀਵਾਲ ਦਾ ਸਾਮਰਾਜ ਚੱਲ ਰਿਹਾ ਜੀ। ਜੀ।